ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਪੰਜਾਬ ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੇ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਹਾਂ ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੈਗੇ ਨੇ, ਉਸ ਦੇ ਬਾਬਤ ਗੱਲਬਾਤ ਕਰਾਂਗੇ ਔਰ ਨਾਲ ਦੀ ਨਾਲ ਇਹਨਾਂ ਹੜ੍ਹਾਂ ਦੇ ਚੱਲਦਿਆਂ ਜਿਹੜੀ ਸਥਿਤੀ ਬਣੀ ਹੋਈ ਹੈ, ਜਿਹੜੀ ਸਿਆਸਤ ਦੀ ਸਥਿਤੀ ਬਣੀ ਹੋਈ ਹੈ, ਉਹ ਵੀ ਬਹੁਤ ਕੁਝ ਕਹਿ ਰਹੀ ਹੈਗੀ ਹੈ। ਇੱਕ ਪਾਸੇ ਤਾਂ ਹਰਮੀਤ ਸਿੰਘ ਪਠਾਨਮਾਜਰਾ, ਜਿਹੜੇ ਬੀਤੇ ਦਿਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਆਵਾਜ਼ ਚੁੱਕ ਰਹੇ ਸੀਗੇ, ਉਹ ਵੀ ਬਹੁਤ ਕੁਝ ਕਹਿ ਰਹੇ ਨੇ, ਉਸ ਦੀ ਤਸਵੀਰ ਦੇ ਪਿੱਛੇ ਕੌਣ ਹੈਗਾ ਹੈ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਸਿਹਤ ਯਾਬੀ ਦੀ ਅਸੀਂ ਅਰਦਾਸ ਵੀ ਕਰਦੇ ਹਾਂ, ਪਰ ਜੋ ਉਹ ਬਿਮਾਰੀ ਦੇ ਚੱਲਦਿਆਂ ਇਹਨੂੰ ਸਿਆਸਤ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈਗਾ। ਹੁਣ ਲੇਟੈਸਟ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਗਵੰਤ ਮਾਨ ਨੂੰ ਫੋਰਟਿਸ ਹਸਪੀਟਲ ਲਿਜਾਇਆ ਜਾ ਰਿਹਾ ਹੈਗਾ, ਕਿਉਂਕਿ ਸਿਹਤ ਜਿਹੜੀ ਉਹਨਾਂ ਦੀ ਨਾਜ਼ੁਕ ਬਣੀ ਹੋਈ ਹੈ। ਹੜ੍ਹਾਂ ਦੀ ਸਥਿਤੀ ਬਾਰੇ ਰਾਣਾ ਗੁਰਜੀਤ ਸਿੰਘ ਵੀ ਕੁਝ ਕਹਿ ਰਹੇ ਹੈਗੇ ਨੇ। ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਾਂਗੇ। ਔਰ ਦਰਸ਼ਕੋ, ਇਹ ਪ੍ਰੋਗਰਾਮ ਤੁਸੀਂ ਲਾਈਵ ਦੇਖ ਰਹੇ ਹੋ ਔਰ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਟਿੱਪਣੀ ਸਾਡੇ ਤੱਕ ਪਹੁੰਚਾ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਟਿੱਪਣੀ ਦੇ ਉੱਪਰ ਵੀ ਜਵਾਬ ਦੇਣ ਦੀ, ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਭਾਸਕਰ ਸਾਹਿਬ ਕੋਲ ਕੋਸ਼ਿਸ਼ ਕਰਾਂਗੇ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂਆਤ ਕਰਨੀ ਹੈਗੀ ਹੈ। ਇੱਕ ਪਾਸੇ ਤਾਂ ਹੜ੍ਹਾਂ ਦੀ ਸਥਿਤੀ ਦੇ ਨਾਲ ਪੰਜਾਬ ਜੂਝ ਰਿਹਾ ਹੈਗਾ ਹੈ, ਪੰਜਾਬੀ ਗਾਇਕ ਬੌੜੇ ਹੈਗੇ ਨੇ, ਮਦਦ ਕੀਤੀ ਜਾ ਰਹੀ ਹੈ ਵੱਖ-ਵੱਖ ਐਂਗਲਾਂ ਤੋਂ, ਔਰ ਦੂਜੇ ਪਾਸੇ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਸਿਖਰਾਂ ਤੇ ਹੋ ਰਹੀ ਹੈ।
ਬਿਲਕੁਲ, ਸਿਆਸਤ ਵੀ ਸਿਖਰਾਂ ਤੇ ਹੋ ਰਹੀ ਹੈ। ਤੁਸੀਂ ਇਹ ਦੇਖੋ ਕਿ ਵੱਖ-ਵੱਖ ਪਾਰਟੀ ਦੇ ਲੀਡਰ ਜਦ ਹੜ੍ਹਾਂ ਦੇ ਹਾਲਾਤ ਦਾ ਜਾਇਜ਼ਾ ਲੈਣ ਵਾਸਤੇ, ਲੋਕਾਂ ਨੂੰ ਮਦਦ ਪਹੁੰਚਾਉਣ ਵਾਸਤੇ ਗਰਾਊਂਡ ਜ਼ੀਰੋ ਤੇ ਅਵੇਲੇਬਲ ਹੈਗੇ ਨੇ। ਸੁਖਬੀਰ ਸਿੰਘ ਬਾਦਲ ਨੂੰ ਮੈਂ ਦੇਖ ਰਿਹਾ ਸੀਗਾ, ਉਹ ਤੇ ਜਿੱਥੇ-ਜਿੱਥੇ ਹੜ੍ਹਾਂ ਦੀ ਜਿਸ ਚੀਜ਼ ਦੀ ਵੀ ਜਿਸ ਨੂੰ ਵੀ ਲੋੜ ਹੈ, ਉਹਨੂੰ ਜਾ ਕੇ ਕੈਸ਼ ਪੈਸੇ ਵੀ ਦੇ ਰਹੇ ਨੇ। ਇੱਕ ਜਗ੍ਹਾ ਤੇ ਉਹਨਾਂ ਨੇ 2 ਲੱਖ ਰੁਪਏ ਦਿੱਤੇ, ਇੱਕ ਜਗ੍ਹਾ 1 ਲੱਖ ਭੇਜਣ ਦੀ ਗੱਲ ਕੀਤੀ, 2000 ਲੀਟਰ ਡੀਜ਼ਲ ਚਾਹੀਦਾ, 3000 ਲੀਟਰ ਡੀਜ਼ਲ ਚਾਹੀਦਾ, ਜਿੱਥੇ-ਜਿੱਥੇ ਜੋ ਵੀ ਚੀਜ਼ ਚਾਹੀਦੀ ਹੈ, ਉਹ ਸੁਖਬੀਰ ਬਾਦਲ ਉਹਨਾਂ ਦੇ ਰਹੇ ਨੇ। ਪਰ ਇਸ ਵਕਤ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਖਬਰ ਹੈਗੀ ਹੈ ਕਿ 2 ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਤਬੀਅਤ ਨਾਸਾਜ਼ ਹੈ। ਤਬੀਅਤ ਨਾਸਾਜ਼ ਉਹਨਾਂ ਦੀ ਪਰਸੋਂ ਤੋਂ ਹੈ ਔਰ ਕੱਲ੍ਹ ਅਰਵਿੰਦ ਕੇਜਰੀਵਾਲ ਜਦ ਪੰਜਾਬ ਦੇ ਦੌਰੇ ਦੇ ਵਿੱਚ ਸੀਗੇ ਤੇ ਆਪਣਾ ਦੌਰਾ ਸ਼ੁਰੂ ਕਰਨ ਤੋਂ ਪਹਿਲੇ ਉਹ ਮੁੱਖ ਮੰਤਰੀ ਦੇ ਨਿਵਾਸ ਤੇ ਗਏ, ਘਰ ਗਏ, ਉਹਨਾਂ ਦਾ ਹਾਲ ਚਾਲ ਜਾਣਿਆ। ਔਰ ਅੱਜ ਕੈਬਨਿਟ ਮੀਟਿੰਗ ਰੱਖੀ ਹੋਈ ਸੀ ਸਵੇਰੇ 11 ਵਜੇ, ਜਿਹਦਾ ਟਾਈਮ ਚੇਂਜ ਕਰਕੇ ਸ਼ਾਮ ਨੂੰ 4 ਵਜੇ ਕਰ ਦਿੱਤਾ ਗਿਆ।
ਔਰ 4 ਵਜੇ ਵੀ ਇਹ ਕੈਬਨਿਟ ਦੀ ਮੀਟਿੰਗ ਕੈਂਸਲ ਕਰ ਦਿੱਤੀ ਗਈ ਕਿ ਮੁੱਖ ਮੰਤਰੀ ਦੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਗਈ ਹੈ, ਪਰ ਉਹ ਆਪਣੇ ਘਰ ਦੇ ਵਿੱਚ ਹੀ ਆਰਾਮ ਕਰ ਰਹੇ ਨੇ, ਇਹ ਖਬਰਾਂ ਨਿਕਲ ਕੇ ਆ ਰਹੀ ਸੀ। ਪਰ ਹੁਣੇ ਹੁਣੇ ਦੀ ਲੇਟੈਸਟ ਖਬਰ ਹੈ ਵੇ ਕਿ ਮੁੱਖ ਮੰਤਰੀ ਦੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਗਈ ਹੈ ਔਰ ਡਾਕਟਰਾਂ ਨੇ ਉਹਨਾਂ ਨੂੰ ਐਡਵਾਈਸ ਕੀਤਾ ਹੈ ਕਿ ਫੋਰਟਿਸ ਹਸਪੀਟਲ ਤੁਸੀਂ ਐਡਮਿਟ ਹੋ, ਔਰ ਉਹਨਾਂ ਨੂੰ ਜਿਸ ਵਕਤ ਅਸੀਂ ਇਹ ਲਾਈਵ ਪ੍ਰੋਗਰਾਮ ਕਰ ਰਹੇ ਹਾਂ, ਉਹਨਾਂ ਨੂੰ ਫੋਰਟਿਸ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ। ਔਰ ਇਹਦੇ ਨਾਲ ਹੀ ਬਹੁਤ ਸਾਰੀ ਅਟਕਲਾਂ ਦਾ ਦੌਰ ਵੀ ਪੰਜਾਬ ਦੇ ਵਿੱਚ, ਸਿਆਸਤ ਦੇ ਵਿੱਚ ਜਿਹੜੀ ਅਟਕਲਾਂ ਲੱਗੀ ਹੈ, ਉਹਦਾ ਦੌਰ ਵੀ ਗਰਮ ਹੈ। ਔਰ ਕੁਝ ਲੋਕਾਂ ਦਾ ਕਹਿਣਾ ਤੇ ਇਹ ਵੀ ਹੈ, ਖਾਸ ਕਰਕੇ ਸਿਆਸੀ ਮਾਹਿਰਾਂ ਦਾ, ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਪੰਜਾਬ ਨੂੰ ਕੋਈ ਨਵਾਂ ਮੁੱਖ ਮੰਤਰੀ ਮਿਲ ਸਕਦਾ ਹੈ, ਕਾਰਨ ਕਿ ਐਮਰਜੈਂਸੀ ਹਾਲਾਤ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਨੂੰ ਖਾਲੀ ਨਹੀਂ ਛੱਡਿਆ ਜਾ ਸਕਦਾ, ਤੇ ਭਾਵੇਂ ਟੈਂਪਰੇਰੀ ਚਾਰਜ ਹੋਏ ਜਾਂ ਫਿਰ ਪਰਮਾਨੈਂਟ ਚਾਰਜ ਹੋਏ, ਕੋਈ ਨਵਾਂ ਮੁੱਖ ਮੰਤਰੀ ਮੁੱਖ ਮੰਤਰੀ ਦੇ ਕੁਰਸੀ ਦੇ ਵਿੱਚ ਉੱਤੇ ਦੇਖਿਆ ਜਾ ਸਕਦਾ।
ਜੀ, ਔਰ ਭਾਸਕਰ ਸਾਹਿਬ, ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਨਵਾਂ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈਗਾ ਹੈ, ਕਿਉਂਕਿ ਇੱਕ ਪਾਸੇ ਤਸਵੀਰ ਤਾਂ ਹਰਮੀਤ ਸਿੰਘ ਪਠਾਨਮਾਜਰਾ ਦੀ, ਜਿਸ ਤਰੀਕੇ ਦੇ ਨਾਲ ਉਹ ਬੋਲ ਰਹੇ ਨੇ ਪੰਜਾਬ ਸਰਕਾਰ ਦੇ ਵਿਰੁੱਧ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਾਅਦ ਚ ਗ੍ਰਿਫਤਾਰ ਵੀ ਕੀਤਾ ਗਿਆ ਹੈ, ਔਰ ਮੈਮ ਗੁਰਪ੍ਰੀਤ ਜਿਹੜੇ ਭਗਵੰਤ ਮਾਨ ਹੋਣਾਂ ਦੇ ਵਾਈਫ ਹੈਗੇ ਨੇ, ਉਹਨਾਂ ਦੇ ਫੁੱਫੜ ਜੀ ਆਪਾਂ ਕਹਿ ਲਈਏ, ਉਹ ਰਿਸ਼ਤੇਦਾਰੀ ਦੇ ਵਿੱਚ ਪੈਂਦੇ ਨੇ। ਫਿਰ ਫੁੱਫੜ ਜੀ ਦੀ ਤਸਵੀਰ ਦੇ ਪਿੱਛੇ ਕੌਣ ਲੱਗ ਰਿਹਾ ਤੁਹਾਨੂੰ, ਜੇਕਰ ਮੁੱਖ ਮੰਤਰੀ ਬਦਲਣ ਦੀ ਚਰਚਾ ਚੱਲੀ ਹੈਗੀ ਹੈ ਤਾਂ?
ਦੇਖੋ, ਇਹਦੇ ਵਿੱਚ ਕੋਈ ਪੱਕੇ ਤੌਰ ਤੇ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਸ਼ੱਕ ਮੁੱਖ ਮੰਤਰੀ ਦੇ ਉੱਤੇ ਵੀ ਸ਼ਾਇਦ ਦਿੱਲੀ ਵਾਲੇ ਕਰ ਰਹੇ ਨੇ। ਔਰ ਇਹੀ ਕਾਰਨ ਹੈਗਾ ਕਿ ਜਿਸ ਦਿਨ ਤੋਂ ਪਠਾਨ ਮਾਜਰਾ ਦੌੜਿਆ, ਉਸ ਦਿਨ ਤੋਂ ਹੀ ਮੁੱਖ ਮੰਤਰੀ ਉਹਨਾਂ ਦੀ ਤਬੀਅਤ ਖਰਾਬ ਹੈ। ਹੁਣ ਤਬੀਅਤ ਖਰਾਬ ਉਹਨਾਂ ਦਾ ਲਿੰਕ ਪਠਾਨ ਮਾਜਰਾ ਦੇ ਹਿਰਾਸਤ ਤੋਂ ਭੱਜਣ ਤੋਂ ਲੈ ਕੇ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਈਵਨ ਰਮਨ ਅਰੋੜਾ ਨੂੰ ਵੀ ਜਦੋਂ ਬੇਲ ਮਿਲ ਜਾਂਦੀ ਹੈ ਕਰਪਸ਼ਨ ਦੇ ਕੇਸ ਦੇ ਵਿੱਚ, ਤੇ ਉਹਨੂੰ ਇੱਕ ਛੋਟੇ ਜਿਹੇ ਕੇਸ ਦੇ ਵਿੱਚ ਦੁਬਾਰਾ ਫੜ ਲਿੱਤਾ ਜਾਂਦਾ ਹੈ। ਉਹ ਕੇਸ ਵੀ ਕੀ ਹੈ ਕਿ ਇੱਕ ਪਾਰਕਿੰਗ ਦੇ ਠੇਕੇਦਾਰ ਤੋਂ 30,000 ਰੁਪਏ ਉਹ ਜਬਰਨ ਵਸੂਲੀ ਦਾ ਕੇਸ ਪਾਇਆ ਹੈ। ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਇੱਕ ਨਵੀਂ ਕਰਵਟ ਲੈ ਰਹੀ ਹੈ ਔਰ 2-3 ਦਿਨਾਂ ਦੇ ਵਿੱਚ ਕਿਸ ਪਾਸੇ ਇਹ ਸਿਆਸਤ ਜਾਂਦੀ ਹੈ, ਉਹਦਾ ਤੁਹਾਨੂੰ, ਵੈਸੇ 2-3 ਦਿਨ ਆਪਾਂ ਜ਼ਿਆਦਾ ਕਹਿ ਰਹੇ ਹਾਂ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ, ਹੋ ਸਕਦਾ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਐਦਾਂ ਦੇ ਹਾਲਾਤ ਪੈਦਾ ਹੋ ਸਕਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਬਦਲਾਵ ਦੇਖਣ ਨੂੰ ਮਿਲ ਸਕਦਾ। ਲੋਕ ਉਸ ਬਦਲਾਵ ਦੇ ਉੱਤੇ ਕਿਸ ਤਰੀਕੇ ਨਾਲ ਰਿਐਕਟ ਕਰਦੇ ਨੇ, ਕੀ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੱਡੀ ਬਗਾਵਤ ਹੋ ਸਕਦੀ ਹੈ, ਇਹ ਲੋਕਾਂ ਦਾ ਸਵਾਲ ਹੈ। ਕੀ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਨੇ ਕੈਬਨਿਟ ਮੀਟਿੰਗ ਨੂੰ ਚੇਅਰ ਕਰਨ ਵਾਸਤੇ ਮਨਾ ਕਰਤਾ ਹੈ ਔਰ ਸਿਰਫ ਬਿਮਾਰੀ ਦਾ ਇੱਕ ਬਹਾਨਾ ਬਣਾਇਆ ਹੈ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ। ਹੁਣ ਦੇਖਦੇ ਹਾਂ ਅੱਗੇ ਚੱਲ ਕੇ ਇਹ ਸਾਰੀ ਗੱਲਾਂ ਕਿਸ ਤਰਫ ਲੈ ਕੇ ਜਾਂਦੀ ਹੈ ਪੰਜਾਬ ਦੀ ਸਿਆਸਤ ਨੂੰ, ਪਰ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ ਔਰ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਵ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਤੇ ਅਮਨ ਜੀ, ਤੁਸੀਂ ਇਸ ਗੱਲ ਨੂੰ ਰੂਲ ਆਊਟ ਨਹੀਂ ਕਰ ਸਕਦੇ।
ਬਿਲਕੁਲ ਜੀ, ਇੱਕ ਪਾਸੇ ਲੋਕ ਤਾਂ ਪਰੇਸ਼ਾਨ ਹੈਗੇ ਨੇ ਭਾਸਕਰ ਸਾਹਿਬ, ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆ ਰਹੀਆਂ ਹੈਗੀਆਂ ਨੇ, ਕਿਉਂਕਿ ਸੱਤਾਧਾਰੀਆਂ ਨੂੰ, ਸਾਡਿਆਂ ਨੂੰ ਸ਼ਰਮ ਚਾਹੀਦੀ ਹੈ ਕਿ ਜੇਕਰ ਤੁਸੀਂ ਸਮਾਂ ਰਹਿੰਦਿਆਂ ਕੋਈ ਇਸ ਦਾ ਸਮਾਧਾਨ ਨਹੀਂ ਦਿੱਤਾ ਤੇ ਜਦੋਂ ਹੁਣ ਇਹ ਮੁਸੀਬਤ ਆ ਬਣੀ ਹੈ ਤਾਂ ਤੁਸੀਂ ਇਕਜੁੱਟ ਹੋ ਕੇ ਲੋਕਾਂ ਦਾ ਸਾਥ ਦੇ ਲਓ। ਫਿਰ ਵੀ ਇਹਦੇ ਉੱਪਰ ਸਿਆਸਤ ਵੱਡੀ ਪੱਧਰ ਤੇ ਹੋਣਾ, ਇਹ ਤੇ ਬਹੁਤ ਨਮੋਸ਼ੀ ਵਾਲੀ ਗੱਲ ਹੈ ਸਾਡੇ ਪੰਜਾਬ ਦੇ ਲੀਡਰਾਂ ਦੇ ਲਈ।
ਦੇਖੋ, ਸਿਆਸਤ ਤੇ ਜਦ ਹੜ੍ਹਾਂ ਦੇ ਹਾਲਾਤ ਦੇ ਵਿੱਚ ਵੀ ਨਾਲ ਨਾਲ ਹੀ ਚੱਲ ਰਹੀ ਹੈ। ਸਾਰੀ ਪੋਲੀਟੀਕਲ ਪਾਰਟੀਆਂ ਮਦਦ ਤੇ ਕਰ ਰਹੀਆਂ, ਪਰ ਮਦਦ ਦੇ ਪਿੱਛੇ ਕਿਸੇ ਨਾ ਕਿਸੇ ਜਗ੍ਹਾ ਸਿਆਸਤ ਵੀ ਹੈਗੇ। ਵੱਧ ਚੜ੍ਹ ਕੇ ਇੱਕ ਫਰੇਮ ਦੇ ਵਿੱਚ ਨਜ਼ਰ ਆਣਾ, ਭਾਵੇਂ ਕਾਂਗਰਸ ਦੇ ਡਿਵੀਜ਼ਨ ਨੂੰ ਲੈ ਕੇ ਗੱਲ ਕਰੀਏ, ਹਰ ਕਾਂਗਰਸ ਦਾ ਲੀਡਰ, ਹਰ ਜਿਹੜਾ ਦੂਜੀ ਪਾਰਟੀਆਂ ਦਾ ਵੀ ਲੀਡਰ ਇਸ ਵਕਤ ਦਿਖਣਾ ਚਾਹੁੰਦਾ ਹੈ ਲੋਕਾਂ ਦੀ ਮਦਦ ਕਰਦਾ ਹੋਇਆ, ਕਿਉਂਕਿ ਇਲੈਕਸ਼ਨ ਦੇ ਵਿੱਚ 1.5 ਸਾਲ ਹੈਗੇ ਨੇ। ਪਰ ਮੁੱਖ ਮੰਤਰੀ ਦੀ ਬਿਮਾਰੀ ਦੀ ਚਰਚਾ ਇਹ ਆਪਣੇ ਆਪ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ।
ਔਰ ਭਾਸਕਰ ਸਾਹਿਬ, ਜਿਸ ਤਰੀਕੇ ਦੇ ਨਾਲ ਬੀਤੇ ਕੱਲ ਅਰਵਿੰਦ ਕੇਜਰੀਵਾਲ ਆਏ ਸੀ, ਭਗਵੰਤ ਮਾਨ ਸਾਹਿਬ ਸਿਹਤ ਖਰਾਬ ਹੋਣ ਦੇ ਚੱਲਦਿਆਂ ਹਸਪਤਾਲ ਦਾਖਲ ਹੈਗੇ ਨੇ, ਇਹ ਵੀ ਕਿਤੇ ਨਾ ਕਿਤੇ ਕੜੀਆਂ ਜੁੜਦੀਆਂ ਨੇ ਕਿ ਹੋ ਸਕਦਾ ਹੈ ਕਿ ਇਹ ਸਿਆਸੀ ਬੁਖਾਰ ਹੀ ਹੋਵੇ, ਸਿਆਸੀ ਸਿਹਤ ਖਰਾਬ ਹੋਵੇ, ਅਸਲ ਦੇ ਵਿੱਚ ਸੱਚਾਈ ਕੁਝ ਹੋਰ ਹੋਵੇ।
ਦੇਖੋ, ਪਿਛਲੇ ਸਾਲ ਭਗਵੰਤ ਮਾਨ ਉਹਨਾਂ ਇਹਨਾਂ ਦਿਨਾਂ ਦੇ ਵਿੱਚ, ਸ਼ਾਇਦ ਉਹ 24 ਸਤੰਬਰ ਸੀਗੀ, ਜਦ ਉਹਨਾਂ ਦੀ ਦਿੱਲੀ ਦੇ ਵਿੱਚ ਇੱਕ ਇੰਟਰਵਿਊ ਦੇਣ ਤੋਂ ਬਾਅਦ, ਤੁਹਾਨੂੰ ਯਾਦ ਹੋਏਗਾ ਉਹ ਇੰਟਰਵਿਊ ਜਦ ਨਿਊਜ਼ 18 ਦੇ ਕਨਕਲੇਵ ਦੇ ਉੱਤੇ ਭਗਵੰਤ ਮਾਨ ਉਹਨਾਂ ਗਏ ਸੀਗੇ, ਤੇ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਤਬੀਅਤ ਖਰਾਬ ਹੋਣ ਤੋਂ ਬਾਅਦ ਇਹ ਜਿਹੜੇ ਅੱਜ ਫੋਰਟਿਸ ਹਸਪੀਟਲ ਜਾ ਰਹੇ ਨੇ, ਉਸ ਵਕਤ ਵੀ ਫੋਰਟਿਸ ਹਸਪੀਟਲ ਗਏ ਸੀਗੇ। ਪਰ ਉਹਨੂੰ ਅਗਰ ਸਿਆਸਤ ਦੇ ਚਸ਼ਮੇ ਨਾਲ ਦੇਖਿਆ ਜਾਏ ਤੇ ਤੁਸੀਂ ਦੇਖੋ ਕਿ ਕੋਈ ਵੀ ਐਮਐਲਏ, ਕੋਈ ਵੀ ਮੰਤਰੀ ਉਹਨਾਂ ਨੂੰ ਉਹਨਾਂ ਦਾ ਹਾਲ ਪੁੱਛਣ ਨਹੀਂ ਗਿਆ। ਉਸ ਵਕਤ ਤੋਂ ਔਰ ਅੱਜ ਦੇ ਹਾਲਾਤ ਦੇ ਵਿੱਚ ਚੇਂਜ ਇਹ ਵੇ ਕਿ ਕੱਲ ਮੁੱਖ ਮੰਤਰੀ ਜਦ ਬਿਮਾਰ ਪੈਂਦੇ ਨੇ ਤੇ ਕਨਵੀਨਰ ਕੇਜਰੀਵਾਲ ਯਾਨੀ ਸੁਪਰੀਮੋ, ਉਹ ਸਭ ਤੋਂ ਪਹਿਲੇ ਮੁੱਖ ਮੰਤਰੀ ਦੇ ਘਰ ਜਾਂਦੇ ਨੇ। ਕੀ ਉਹ ਹਾਲ ਪੁੱਛਣ ਗਏ ਸੀ ਜਾਂ ਫਿਰ ਇਸ ਗੱਲ ਨੂੰ ਇਨਸ਼ੋਰ ਕਰਨ ਗਏ ਸੀ ਕਿ ਮੁੱਖ ਮੰਤਰੀ ਸੱਚੀ ਮੁੱਚੀ ਬਿਮਾਰ ਹੈਗੇ ਕਿ ਨਹੀਂ, ਜਾਂ ਫਿਰ ਕੋਈ ਬਹਾਨਾ ਕਰ ਰਹੇ ਨੇ? ਹੁਣ ਇਹ ਵੀ ਗੱਲਾਂ ਚੱਲ ਰਹੀਆਂ। ਤੇ ਅੱਜ ਫੇਰ ਉਹ ਸੁਪਰੀਮੋ ਤੇ ਖੈਰ ਪੰਜਾਬ ਦਾ ਦੌਰਾ ਕਰਕੇ ਚਲੇ ਗਏ, ਅੱਜ ਫੇਰ ਉਹ ਫੋਰਟਿਸ ਹਸਪੀਟਲ ਹੀ ਜਾ ਰਹੇ ਨੇ। ਫੋਰਟਿਸ ਹਸਪੀਟਲ ਜਾਣ ਤੋਂ ਬਾਅਦ ਐਮਐਲਏ, ਮੰਤਰੀ ਕੀ ਉਹਨਾਂ ਦਾ ਕੋਈ ਹਾਲ ਪੁੱਛਣ ਜਾਂਦੇ ਨੇ? ਕੋਈ ਉਹਨਾਂ ਦਾ ਕੋਈ ਹੈਲਥ ਬੁਲੇਟਿਨ ਜਾਰੀ ਹੁੰਦਾ ਹੈ? ਹੁਣ ਦੇਖਦੇ ਹਾਂ ਕਿ ਇਹ ਸਿਆਸੀ ਬੁਖਾਰ ਹੈ ਜਾਂ ਫਿਰ ਵਾਕਈ ਉਹਨਾਂ ਦੀ ਤਬੀਅਤ ਖਰਾਬ ਹੈ। ਵੈਸੇ ਕਿਸੇ ਦੀ ਤਬੀਅਤ ਦੇ ਬਾਰੇ ਤੋਂ ਵੀ, ਖਾਸ ਕਰਕੇ ਮੁੱਖ ਮੰਤਰੀ ਦੀ ਤਬੀਅਤ ਦੇ ਬਾਰੇ ਸਾਨੂੰ ਵੀ ਨਹੀਂ ਚੰਗਾ ਲੱਗ ਰਿਹਾ ਕਿ ਅਸੀਂ ਇਹਨੂੰ ਸਿਆਸੀ ਬੁਖਾਰ ਕਹਿ ਰਹੇ ਹਾਂ ਜਾਂ ਸਿਆਸੀ ਤਬੀਅਤ ਦਾ ਵਿਗੜਨਾ ਕਹਿ ਰਹੇ ਹਾਂ, ਪਰ ਹਾਲਾਤ ਉਸ ਤਰਫ ਇੰਡੀਕੇਟ ਕਰ ਰਹੇ ਹਨ ਤੇ ਇਸ ਕਰਕੇ ਸਾਨੂੰ ਵੀ ਮਜਬੂਰੀ ਦੇ ਵਿੱਚ ਉਹਨਾਂ ਹਾਲਾਤਾਂ ਦਾ ਜਾਂ ਸਿਆਸੀ ਹਾਲਾਤਾਂ ਦਾ ਜ਼ਿਕਰ ਆਪਣੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਰਨਾ ਪੈ ਰਿਹਾ।
ਬਿਲਕੁਲ ਭਾਸਕਰ ਸਾਹਿਬ, ਤੇ ਕਿਉਂਕਿ ਸਿਆਸਤਦਾਨ ਹਰ ਕੁਝ ਕਹਿੰਦਾ ਹੈ, ਇੱਥੇ ਜਦੋਂ ਸਿਆਸਤਦਾਨਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਪਤਾ ਨਹੀਂ ਲੱਗਦਾ ਕਿ ਕਿਹੜੇ ਪਾਸੇ ਕਰਵਟ ਬਦਲ ਜਾਣੀ ਹੈਗੀ ਹੈ। ਔਰ ਜਿਸ ਤਰੀਕੇ ਦੇ ਨਾਲ ਚਰਚਾਵਾਂ ਇਹ ਨੇ ਕਿ ਮੁੱਖ ਮੰਤਰੀ ਬਦਲੇ ਜਾ ਰਹੇ ਨੇ, ਫਿਰ ਹਾਲਾਤ ਉਹੀ ਨਹੀਂ ਹੈ ਕਿ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਚਰਨਜੀਤ ਸਿੰਘ ਚੰਨੀ ਨੂੰ ਲਾਤਾ, ਤੇ ਕੋਈ ਉਸ ਤਰ੍ਹਾਂ ਦੀ ਰਣਨੀਤੀ ਆਮ ਆਦਮੀ ਪਾਰਟੀ ਦੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਗ੍ਰਾਫ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ?
ਉਹ ਵੀ ਮਹੀਨਾ ਮੇਰੇ ਖਿਆਲ ਨਾਲ ਅਕਤੂਬਰ 2021 ਸੀਗਾ, ਜਦ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਗਿਆ ਸੀ ਨਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਰਾਤ ਨੂੰ 11 ਵਜੇ ਇੱਕ ਖਬਰ ਆਈ ਸੀ ਕਿ ਕੱਲ੍ਹ ਸਵੇਰੇ ਕੇਂਦਰੀ ਯਾਨੀ ਹਾਈ ਕਮਾਨ ਦੇ ਆਬਜ਼ਰਵਰ ਭੇਜੇ ਜਾ ਰਹੇ ਨੇ ਔਰ ਸਾਰੇ ਐਮਐਲਏ ਨੂੰ ਕਿਹਾ ਹੈ ਕਿ ਵੀ ਉਸ ਮੀਟਿੰਗ ਦੇ ਵਿੱਚ ਜਿਹੜੀ ਕਾਂਗਰਸ ਭਵਨ ਦੇ ਵਿੱਚ ਹੋਣੀ ਸੀ, ਉਹਦੇ ਵਿੱਚ ਸ਼ਾਮਲ ਹੋਣ। ਅੰਦਾਜ਼ਾ ਤੇ ਲੱਗ ਗਿਆ ਸੀ ਕੁਝ ਵੱਡਾ ਹੋਣ ਵਾਲਾ ਹੈ, ਪਰ ਉਸ ਵੱਡੇ ਹੋਣ ਦੇ ਵਿੱਚ ਅਗਲੇ ਦਿਨ ਹੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਰਿਜ਼ਾਈਨ ਦੇਣ ਦੇ ਵਾਸਤੇ ਮਜਬੂਰ ਕੀਤਾ ਜਾਂਦਾ। ਔਰ ਕੈਪਟਨ ਅਮਰਿੰਦਰ ਸਿੰਘ ਜਦ ਗਵਰਨਰ ਦੇ ਕੋਲ ਆਪਣਾ ਰੈਜ਼ਿਗਨੇਸ਼ਨ ਦੇ ਕੇ ਆਉਂਦੇ ਨੇ ਤੇ ਬਾਹਰ ਕਹਿੰਦੇ ਨੇ ਕਿ ਮੈਨੂੰ ਕਾਂਗਰਸ ਹਾਈ ਕਮਾਨ ਨੇ ਬਹੁਤ ਹਿਊਮਿਲੇਟ ਕੀਤਾ ਔਰ ਮੈਂ ਇਸ ਬੇਇੱਜ਼ਤੀ ਨੂੰ ਕਦੀ ਭੁੱਲ ਨਹੀਂ ਸਕਦਾ। ਹੁਣ ਦੇਖਦੇ ਹਾਂ ਕਿ ਵੀ ਐਦਾਂ ਦੇ ਹਾਲਾਤ ਕੀ ਹੁਣ ਇੱਥੇ ਵੀ ਵਾਪਰਦੇ ਨੇ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਵਾਪਰਦੇ ਨੇ। ਜੇ ਕੋਈ ਐਦਾਂ ਦਾ ਡਿਸੀਜਨ ਲਿੱਤਾ ਜਾਂਦਾ ਹੈ ਜਿਹਦੇ ਵਿੱਚ ਮੁੱਖ ਮੰਤਰੀ ਨੂੰ ਅੱਜ ਦੇ ਹਾਲਾਤਾਂ ਦੇ ਵਿੱਚ ਚੇਂਜ ਕੀਤਾ ਜਾਂਦਾ ਹੈ, ਤੇ ਫਿਰ ਇਹ ਗੱਲ ਆਮ ਆਦਮੀ ਪਾਰਟੀ ਨੂੰ ਮਹਿੰਗੀ ਵੀ ਪੈ ਸਕਦੀ ਹੈ। ਐਦਾਂ ਦੇ ਜਿਹੜੇ ਗਰਾਊਂਡ ਦੇ ਵਿੱਚ ਬੈਠੇ ਹੋਏ ਲੋਕ ਨੇ, ਅੱਜ ਦੀ ਡੇਟ ਦੇ ਵਿੱਚ ਸਿਆਸੀ ਹਾਲਾਤ ਕੀ ਨੇ? ਆਮ ਆਦਮੀ ਪਾਰਟੀ ਜਿਨ੍ਹਾਂ ਨੂੰ 2022 ਦੇ ਵਿੱਚ 92 ਐਮਐਲਏ ਜਿਤਾ ਕੇ ਭੇਜਿਆ ਸੀਗਾ, ਅੱਜ ਬਹੁਤ ਸਾਰੇ ਐਮਐਲਏ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਾਂ ਹਾਈ ਕਮਾਨ, ਪਠਾਨਮਾਜਰਾ, ਨਰੇਸ਼ ਕਟਾਰੀਆ, ਉਸ ਤੋਂ ਪਹਿਲੇ ਰਮਨ ਅਰੋੜਾ, ਰਮਨ ਅਰੋੜਾ ਤੋਂ ਪਹਿਲੇ ਕੁੰਵਰ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਤੋਂ ਇਲਾਵਾ 12 ਤੋਂ 15 ਐਮਐਲਏ ਇਦਾਂ ਦੇ ਹੈਗੇ ਨੇ ਜਿਹੜੀ ਬਗਾਵਤ ਦੀ ਕੰਧ ਦੇ ਉੱਤੇ ਚੜ੍ਹ ਕੇ ਬੈਠੇ ਹੋਏ ਨੇ ਤੇ ਕਦੀ ਵੀ ਬਗਾਵਤ ਵੱਲ ਛਾਲ ਮਾਰ ਸਕਦੇ ਨੇ। ਐਦਾਂ ਦੀ ਗੱਲਾਂ ਸਰਕਾਰ ਦੇ ਦਰਬਾਰ ਤੋਂ ਹੀ ਨਿਕਲ ਕੇ ਆ ਰਹੀ ਹੈ। ਹੁਣ ਮੁੱਖ ਮੰਤਰੀ ਦੀ ਤਬੀਅਤ ਖਰਾਬ ਹੋਣਾ ਸਾਨੂੰ ਕਿੱਦਾਂ ਪਤਾ ਲੱਗਿਆ? ਪਤਾ ਲੱਗਿਆ ਜਦ ਸੁਪਰੀਮੋ ਉਹਨਾਂ ਨੂੰ ਮਿਲਣ ਜਾਂਦੇ ਨੇ। ਉਹਨਾਂ ਦੀ ਤਬੀਅਤ ਨੂੰ ਹੋਇਆ ਕੀ ਹੈ, ਉਹ ਹਜੇ ਤੱਕ ਕਿਸੇ ਨੇ ਵੀ ਨਹੀਂ ਦੱਸਿਆ। ਉਹਨਾਂ ਨੂੰ ਫੋਰਟਿਸ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ, ਇਹ ਵੀ ਗੱਲ ਸਾਨੂੰ ਸੂਤਰਾਂ ਤੋਂ ਹੀ ਪਤਾ ਚੱਲ ਲੱਗ ਰਹੀ ਹੈ ਨਾ। ਦੇਖਦੇ ਹਾਂ ਕਿ ਉਹਨਾਂ ਨੂੰ ਕਦੋਂ ਫੋਰਟਿਸ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ। ਪਰ ਫਿਲਹਾਲ ਅੱਜ ਦੀ ਹੁਣ ਜਿਹੜਾ ਹੁਣ ਅਸੀਂ ਗੱਲ ਕਰ ਰਹੇ ਹਾਂ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਗਈ ਹੈ ਤੇ ਉਹਨਾਂ ਨੂੰ ਫੋਰਟਿਸ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ।
ਜੀ ਭਾਸਕਰ ਸਾਹਿਬ, ਔਰ ਥੋੜਾ ਜਿਹਾ ਮੁੜਾ ਆਪਾਂ ਇਸ ਗੱਲ ਵੱਲ ਕੱਟਦੇ ਹੈਗੇ ਆ ਕਿ ਜਦੋਂ ਹੜ੍ਹਾਂ ਦੀ ਸਥਿਤੀ ਦੀ ਆਪਾਂ ਚਰਚਾ ਕਰ ਰਹੇ ਹੈਗੇ ਆ ਤਾਂ ਰਾਣਾ ਗੁਰਜੀਤ ਸਿੰਘ ਵੀ ਸਵਾਲ ਖੜੇ ਕਰ ਰਹੇ ਹੈਗੇ ਨੇ। ਵੈਸੇ ਸਵਾਲ ਤਾਂ ਬਹੁਤ ਵੱਡੇ ਪੱਧਰ ਤੇ ਉੱਠਣ ਲੱਗ ਪਏ ਨੇ ਕਿ ਇਹ ਕੁਦਰਤੀ ਆਫਤ ਹੈ ਜਾਂ ਮੈਨ ਮੇਡ ਆਫਤ ਹੈਗੀ ਹੈ। ਇਹ ਬਹੁਤ ਵੱਡੇ ਸਵਾਲ ਉੱਠ ਰਹੇ ਨੇ ਔਰ ਰਾਣਾ ਗੁਰਜੀਤ ਵੀ ਅੱਜ ਬਹੁਤ ਕੁਝ ਕਹਿ ਰਹੇ ਨੇ। ਜੇ ਸਾਡੇ ਦਰਸ਼ਕਾਂ ਨਾਲ ਤੁਸੀਂ ਸਾਂਝ ਪਵਾ ਦਿਓ ਤਾਂ।
ਵੈਸੇ ਰਾਣਾ ਗੁਰਜੀਤ ਹੋਣਾਂ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਨਾ, ਹੜ੍ਹ ਆ ਹੀ ਗਏ ਨੇ, ਹਾਲਾਤ ਕੀ ਬਣੇ ਹੋਏ ਨੇ? ਹੜ੍ਹ ਤੇ ਹੁਣ ਪੂਰਾ ਪੰਜਾਬ ਤਕਰੀਬਨ ਆਲਰੇਡੀ ਡਿਕਲੇਅਰ ਹੋ ਗਿਆ ਕਿ ਸਾਰਾ ਪੰਜਾਬ ਹੀ ਹੜ੍ਹ ਪੀੜਿਤ ਹੈ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਰਾਣਾ ਗੁਰਜੀਤ ਹੋਣਾਂ ਨੇ ਇਹਨਾਂ ਹਾਲਾਤਾਂ, ਜਿਨ੍ਹਾਂ ਹਾਲਾਤਾਂ ਕਰਕੇ ਇਹ ਹੜ੍ਹ ਆਏ ਨੇ, ਉਹਦੀ ਇਨਵੈਸਟੀਗੇਸ਼ਨ ਕਰਨ ਵਾਸਤੇ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਹੈ, ਉਹ ਵੀ ਸਿਟਿੰਗ ਜੱਜ ਹਾਈ ਕੋਰਟ ਦੇ। ਹੁਣ ਤੁਸੀਂ ਉਸ ਤੋਂ ਇਲਾਵਾ ਜਿਹੜੇ ਰਾਣਾ ਗੁਰਜੀਤ ਹੋਣਾਂ BBMB ਦੇ ਉੱਤੇ ਵੀ ਆਰੋਪ ਲਾ ਰਹੇ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਪਾਣੀਆਂ ਦਾ ਇਨਫਲੋ ਤੇ ਆਊਟਫਲੋ ਇਹਨਾਂ ਨੇ ਦੇਖਣਾ ਹੁੰਦਾ ਹੈ। ਜੇ ਇਨਫਲੋ ਔਰ ਆਊਟਫਲੋ ਦਾ ਮੈਨੇਜਮੈਂਟ ਰੈਗੂਲਰਲੀ ਕੀਤਾ ਹੁੰਦਾ ਤੇ ਅੱਜ ਇਦਾਂ ਦੇ ਹਾਲਾਤ ਨਾ ਹੁੰਦੇ। ਹੁਣ ਜਦ ਪਾਣੀ ਸਿਰ ਤੋਂ ਨਿਕਲ ਗਿਆ ਤੇ ਉਸ ਤੋਂ ਬਾਅਦ ਪਾਣੀ ਜੋ ਛੱਡਿਆ ਜਾ ਰਿਹਾ ਹੈ, ਹਾਲਾਤ ਤੇ ਇਸ ਕਰਕੇ ਹੀ ਪੈਦਾ ਹੋਏ ਨੇ ਕਿ ਡੈਮਾਂ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ। ਕਹਿੰਦੇ ਵੀ BBMB ਨੂੰ ਰਿਸਪੌਂਸੀਬਲ ਠਹਿਰਾਇਆ ਜਾਣਾ ਚਾਹੀਦਾ ਹੈ ਔਰ ਇਹਦਾ ਮੈਨੇਜਮੈਂਟ ਪੰਜਾਬ ਦੇ ਹੱਥਾਂ ਦੇ ਵਿੱਚ ਦੇਣਾ ਚਾਹੀਦਾ ਹੈ। ਦੂਜੀ ਗੱਲ ਉਹ ਇਹ ਵੀ ਕਹਿੰਦੇ ਨੇ ਕਿ ਜਿਹੜਾ ਕੰਪਨਸੇਸ਼ਨ ਲੋਕਾਂ ਦੇ ਨੁਕਸਾਨ ਦਾ, ਉਹਦੇ ਵਿੱਚ BBMB ਨੂੰ ਵੀ ਅਕਾਊਂਟੇਬਲ ਠਹਿਰਾਣਾ ਚਾਹੀਦਾ ਹੈ। ਇਹ ਸਾਰੀ ਗੱਲਾਂ, ਇੱਕ ਕਲਾਈਮੇਟ ਚੇਂਜ ਦੇ ਉੱਤੇ ਇੱਕ ਐਕਸਪਰਟ ਕਮੇਟੀ ਬਣਾਉਣ ਦੀ ਵੀ ਉਹ ਮੰਗ ਕਰ ਰਹੇ ਨੇ। ਦੂਜੇ ਪਾਸੇ ਜਿਹੜੇ ਸ਼ਿਵਰਾਜ ਚੌਹਾਨ, ਖੇਤੀਬਾੜੀ ਮੰਤਰੀ ਕੇਂਦਰੀ ਹੈ, ਜਿਹੜੇ ਆਏ ਸੀਗੇ ਕੱਲ੍ਹ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਲੀਗਲ ਮਾਈਨਿੰਗ ਇੱਕ ਬਹੁਤ ਵੱਡੀ ਵਜ੍ਹਾ ਹੈ ਜਿਹਦੇ ਕਰਕੇ ਇਹ ਹੜ੍ਹ ਪੰਜਾਬ ਨੂੰ ਘੇਰ ਕੇ ਬੈਠੇ ਹੋਏ ਨੇ। ਦੂਜੇ ਪਾਸੇ ਉਹ ਕਹਿੰਦੇ ਨੇ ਕਿ ਬਾਦਲ ਸਾਹਿਬ ਤੇ ਅਟਲ ਬਿਹਾਰੀ ਵਾਜਪਾਈ ਜਦ ਪ੍ਰਧਾਨ ਮੰਤਰੀ ਹੁੰਦੇ ਸੀ ਤੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਸਤਲੁਜ, ਰਾਵੀ, ਘੱਗਰ, ਇਹ ਸਾਰੀ ਨਦੀਆਂ ਦੇ ਉੱਤੇ ਬੰਨ੍ਹ ਪੱਕੇ ਤੌਰ ਤੇ ਮਜ਼ਬੂਤ ਤੇ ਉੱਚੇ ਬਣਾਏ ਗਏ, ਪਰ ਇਲੀਗਲ ਮਾਈਨਿੰਗ ਕਰਕੇ ਉਹ ਸਾਰੇ ਬੰਨ੍ਹ ਕਮਜ਼ੋਰ ਹੋ ਗਏ, ਟੁੱਟ ਗਏ, ਜਿਹਦੇ ਕਰਕੇ ਇਹ
ਜੀ ਜੀ, ਬਿਲਕੁਲ ਜੀ। ਔਰ ਭਾਸਕਰ ਸਾਹਿਬ, ਇਹ ਜਿਹੜੀ ਗੇਂਦ ਆ, ਇਹਨਾਂ ਦੇ ਹੱਥ ਹਾਕੀਆਂ ਨੇ, ਗੇਂਦ ਨੂੰ ਘੁਮਾਈ ਜਾਂਦੇ ਨੇ। ਲੋਕ ਤਾਂ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਮੁਆਵਜ਼ਾ ਮੁਆਵਜ਼ਾ ਦਿਓ ਭਾਈ ਜਿਹੜੇ ਹੜ੍ਹ ਪੀੜਤ ਨੇ। ਤੁਸੀਂ ਗੱਲਾਂ ਬਾਤਾਂ ਕਰਕੇ ਸਾਰੀ ਜਾਂਦੇ ਹੋ, ਕੋਈ ਐਲਾਨ ਹੋਣ ਦੇ ਆਸਾਰ ਲੱਗਦੇ ਆ ਕੇਂਦਰ ਵੱਲੋਂ ਜਾਂ ਕਿਸ ਤਰ੍ਹਾਂ ਹੈ ਸਰ?
ਦੇਖੋ, ਐਲਾਨ ਤੇ ਕਰਨਾ ਹੀ ਪਏਗਾ। ਹੁਣ ਕਿੰਨਾ ਕੁ ਐਲਾਨ ਕਰਦੇ ਨੇ? ਮੰਗ ਹੈਗੀ ਹੈ 50,000 ਰੁਪਏ ਪਰ ਏਕੜ ਇਹ ਹਰਜਾਨਾ ਦਿੱਤਾ ਜਾਣਾ ਚਾਹੀਦਾ। ਹੁਣ ਤੱਕ ਦੀ ਹਿਸਟਰੀ ਇਹ ਗੱਲ ਕਹਿੰਦੀ ਹੈ ਵੀ 6500 ਜਾਂ ਕਦੀ ਬਹੁਤ ਜ਼ਿਆਦਾ ਹਰਜਾਨਾ ਦਿੱਤਾ ਹੋਵੇ ਤੇ 12,000 ਰੁਪਏ ਪਰ ਏਕੜ ਇਹ ਹਰਜਾਨਾ ਦਿੱਤਾ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਅੱਗੇ ਚੱਲ ਕੇ ਇਸ ਹਰਜਾਨੇ ਦੇ ਉੱਤੇ ਕਿਸ ਤਰੀਕੇ ਦੀ ਸਿਆਸਤ ਜਾਂਦੀ ਹੈ ਔਰ ਸੂਬੇ ਦੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਖੜੇ ਹੋਣ ਦਾ ਦਮ ਭਰਦੀ ਹੈ, ਉਹ ਵੀ ਆਪਣੀ ਤਰਫੋਂ ਕੋਈ ਹਰਜਾਨਾ ਦਿੰਦੀ ਹੈ ਜਾਂ ਕੇਂਦਰ ਵੱਲ ਹੀ ਮੂੰਹ ਤੱਕ ਕੇ ਦੇਖਦੀ ਹੈ ਵੀ ਉਹ ਕੁਝ ਦੇਣਗੇ ਤੇ ਆਪਾਂ ਕੁਝ ਅੱਗੇ ਅਨਾਉਂਸ ਕਰੀਏ। ਹੜ੍ਹਾਂ ਦੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਆਉਣ ਵਾਲੇ 4-5 ਦਿਨ, ਭਾਵੇਂ ਬਾਰਿਸ਼ ਅੱਜ ਨਹੀਂ ਹੋਈ ਔਰ ਅੱਗੇ 3-4 ਦਿਨ ਵੀ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ, ਉਹਦੇ ਬਾਵਜੂਦ ਜਦ ਪਾਣੀ ਘੱਟ ਹੁੰਦਾ ਹੈ ਨਾ ਅਮਨ ਜੀ, ਉਸ ਵਕਤ ਨੁਕਸਾਨ ਦਿਖਾਈ ਦੇਣਾ ਸ਼ੁਰੂ ਹੁੰਦਾ ਹੈ ਤੇ ਹੁਣ ਨੁਕਸਾਨ ਦਿਖਾਈ ਦੇਣਾ ਸ਼ੁਰੂ ਹੋਏਗਾ। ਉਸ ਵਕਤ ਬਿਮਾਰੀਆਂ ਫੈਲਣ ਦਾ ਡਰ, ਪਸ਼ੂਆਂ ਦੇ ਮਰਨ ਦਾ ਔਰ ਕਾਫੀ ਸਾਰੀ ਗੱਲਾਂ, ਉਹ ਚੀਜ਼ਾਂ ਜਿਹੜੀ ਪਿਛਲੇ ਪਾਣੀ ਦੇ ਅੰਦਰ ਡੁੱਬ ਚੁੱਕੀਆਂ ਹੁੰਦੀਆਂ, ਹੁਣ ਪਾਣੀ ਦੇ ਬਾਹਰ ਆਣਗੀਆਂ ਤੇ ਤਦ ਤੁਹਾਨੂੰ ਐਗਜ਼ੈਕਟ ਨੁਕਸਾਨ ਦਾ ਵੀ ਤਾਂ ਹੀ ਪਤਾ ਲੱਗੇਗਾ।
ਬਾਜਵਾ ਸਾਹਿਬ, ਉਂਝ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਸੁਨੀਲ ਕੁਮਾਰ ਜਾਖੜ ਦਾ ਵੀ ਪਹਿਲਾਂ ਹੀ ਬਿਆਨ ਆਇਆ ਸੀਗਾ, ਉਸ ਤੋਂ ਬਾਅਦ ਕੋਈ ਤਸਵੀਰਾਂ ਤਸਵੂਰਾਂ ਉਹਨਾਂ ਦੀਆਂ ਦਿਖੀਆਂ ਨਹੀਂ ਹੈ। ਲੱਗਦਾ ਨਹੀਂ ਹੈ ਕਿ ਜੇਕਰ ਬੀਜੇਪੀ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ ਜਾਂਦੀ, ਕਿਉਂਕਿ ਜਿੰਨੇ ਵੀ ਸਿਆਸਤਦਾਨ ਨੇ ਦੇਖਦੇ ਤੇ ਵੋਟਾਂ ਵੱਲ ਹੀ ਨੇ, ਇਹ ਜਿਹੜੀਆਂ ਤਸਵੀਰਾਂ ਕਿਸੇ ਨੇ ਹੱਥ ਦੇ ਉੱਪਰ ਰੋਟੀ ਫੜੀ ਹੋਈ ਹੈ, ਦਾਲ ਪਾ ਕੇ ਰੋਟੀ ਖਾ ਰਿਹਾ, ਤਸਵੀਰਾਂ ਆ ਰਹੀਆਂ ਨੇ, ਭਗਵੰਤ ਮਾਨ ਸਾਹਿਬ ਥੱਲੇ ਬਹਿ ਕੇ ਤਸਵੀਰਾਂ ਖਿਚਾ ਰਹੇ ਨੇ, ਕੋਈ ਲੱਕ ਲੱਕ ਤੱਕ ਪਾਣੀ ਦੇ ਵਿੱਚ ਜਾ ਕੇ ਤਸਵੀਰਾਂ ਖਿਚਾ ਰਿਹਾ ਹੈਗਾ, ਫੋਟੋਆਂ ਵੀਡੀਓ ਸਾਂਝੀਆਂ ਕਰ ਰਿਹਾ ਹੈ। ਤੇ ਬੀਜੇਪੀ ਜੇਕਰ ਖੁੱਲ੍ਹ ਕੇ ਖੜ ਜਾਂਦੀ ਇਸ ਵਾਰੀ ਪੰਜਾਬ ਦੇ ਨਾਲ ਤੇ 2027 ਦੇ ਵਿੱਚ ਕੁਝ ਵੱਟਿਆ ਜਾ ਸਕਦਾ ਸੀਗਾ।
ਬਿਲਕੁਲ, ਇਹ ਮੌਕਾ ਹੈਗਾ ਬੀਜੇਪੀ ਵਾਸਤੇ, ਕਿਉਂਕਿ ਕੇਂਦਰ ਸਰਕਾਰ ਕੋਲ ਫੰਡਸ ਦੀ ਵੀ ਕਮੀ ਨਹੀਂ ਹੁੰਦੀ ਔਰ ਜੇ ਲੋਕਾਂ ਦੀ ਮਦਦ ਕਰਨਾ ਚਾਹਣ ਤੇ ਉਹ ਕਰ ਸਕਦੇ ਹੁੰਦੇ ਨੇ। ਇੱਦਾਂ ਦੇ ਹਾਲਾਤ ਦੇ ਵਿੱਚ ਕੋਈ ਵੱਡਾ ਸਾਰਾ ਪੈਕੇਜ ਪੰਜਾਬ ਦੇ ਵਿੱਚ ਅਨਾਉਂਸ ਕਰ ਦੇਣ, ਜਾਂ ਜਿਸ ਕਰਕੇ ਬੀਜੇਪੀ ਦੇ ਲੀਡਰਾਂ ਦੀ ਫੜੋ ਫੜਾਈ ਸ਼ੁਰੂ ਹੋਈ ਸੀ, ਜਦ ਉਹ ਲੋਕਾਂ ਦੇ ਨਾਲ ਸਿੱਧਾ ਸੰਪਰਕ ਆਯੁਸ਼ਮਾਨ ਕਾਰਡ ਬਣਾਉਣ ਵਾਸਤੇ ਜਾਂ ਹੋਰ ਫੈਸਿਲਿਟੀ ਦੇਣ ਵਾਸਤੇ ਡਾਇਰੈਕਟ ਕੰਟੈਕਟ ਕਰ ਰਹੇ ਸੀ ਤੇ ਇਸ ਸੂਬੇ ਦੀ ਸਰਕਾਰ ਨੇ ਬੀਜੇਪੀ ਦੀ ਲੀਡਰਾਂ ਨੂੰ ਅਰੈਸਟ ਕਰ ਲਿਆ ਸੀ। ਹੁਣ ਬੀਜੇਪੀ ਦੇ ਲੀਡਰਾਂ ਨੂੰ ਕੌਣ ਰੋਕੂਗਾ? ਜੇ ਕਿਸਾਨਾਂ ਦੀ ਸਿੱਧੀ ਮਦਦ ਉਹ ਕਰਨਾ ਚਾਹਣ ਔਰ ਕਿਸਾਨਾਂ ਦੇ ਘਰ ਜਾ ਕੇ ਕਰਨ, ਮੈਨੂੰ ਲੱਗਦਾ ਹੈ ਇੱਕ ਪੋਲੀਟੀਕਲ ਜਿਹੜੀ ਐਸਪੀਰੇਸ਼ਨ ਕਹਿ ਲਓ ਜਾਂ ਪੋਲੀਟੀਕਲ ਸੰਭਾਵਨਾ ਕਹਿ ਲਓ, ਉਹ ਵੀ ਇੱਕ ਬੜੀ ਵੱਡੀ ਓਪਰਚੁਨਿਟੀ ਦੇ ਤੌਰ ਤੇ ਬੀਜੇਪੀ ਦੇ ਸਾਹਮਣੇ ਖੜੀ ਹੈ। ਹੁਣ ਇਸ ਗੱਲ ਨੂੰ, ਲੋਕਾਂ ਦੇ ਜ਼ਖਮ ਨੂੰ ਸਿੱਧਾ ਜਾ ਕੇ ਮੱਲਮ ਲਾ ਕੇ ਉਹਨਾਂ ਨੂੰ ਕੋਈ ਬੈਨੀਫਿਟ ਕਹਿ ਲਓ ਜਾਂ ਕੰਪਨਸੇਸ਼ਨ ਕਹਿ ਲਓ, ਉਹ ਦੇ ਕੇ ਬੀਜੇਪੀ ਜਿਹੜੀ ਪਿੰਡਾਂ ਦੇ ਵਿੱਚ ਵੜ ਨਹੀਂ ਸਕਦੀ ਸੀ 1-2 ਸਾਲ ਪਹਿਲੇ ਤੱਕ, ਉਹਨਾਂ ਨੂੰ ਪਿੰਡਾਂ ਦੇ ਵਿੱਚ ਇੱਕ ਵੱਡਾ ਪੋਲੀਟੀਕਲ ਸਪੇਸ ਮਿਲ ਸਕਦਾ।
ਬਾਜਵਾ ਸਾਹਿਬ, ਬਾਕੀ ਆਪਾਂ ਸਾਰੇ ਲੀਡਰਾਂ ਦੀ ਗੱਲ ਕਰ ਲਈ ਤੇ ਸੁਖਬੀਰ ਸਿੰਘ ਬਾਦਲ ਨਾਰਾਜ਼ ਨਾ ਹੋ ਜਾਣ, ਕਿਉਂਕਿ ਬੀਤੇ ਕੱਲ ਵੀ ਤੁਸੀਂ ਦੱਸ ਰਹੇ ਸੀਗੇ ਕਿ ਸੁਖਬੀਰ ਸਿੰਘ ਬਾਦਲ ਡਟੇ ਹੋਏ ਨੇ ਪਹਿਲੇ ਦਿਨ ਤੋਂ ਹੀ, ਤਸਵੀਰਾਂ ਵੀ ਆ ਰਹੀਆਂ ਨੇ ਔਰ ਨਾਲ ਦੀ ਨਾਲ ਇੱਕ ਮੈਂ ਤਸਵੀਰਾਂ ਦੇ ਵਿੱਚ ਦੇਖ ਵੀ ਰਿਹਾ ਸੀਗਾ ਕਿ ਜਿਹੜੇ ਪੈਸੇ ਨੇ ਲੋਕਾਂ ਨੂੰ ਮੌਕੇ ਤੇ ਦਿੱਤੇ ਜਾ ਰਹੇ ਨੇ। ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਡਟਿਆ ਹੋਇਆ ਹੈ ਔਰ ਇਹ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਦੋ ਧੜੇ ਬਣ ਗਏ, ਇੱਕ ਪਾਸੇ ਤਾਂ ਨਵਾਂ ਧੜਾ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਧੜਾ, ਉਹ ਵੀ ਕੋਸ਼ਿਸ਼ ਕਰ ਰਹੇ ਨੇ ਕਿ ਵੱਧ ਤੋਂ ਵੱਧ ਮਦਦ ਕਰਕੇ ਲੋਕਾਂ ਤੱਕ ਮੈਸੇਜ ਪਹੁੰਚਾਇਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਤੁਹਾਡੇ ਨਾਲ ਖੜਾ ਹੈਗਾ ਔਖੇ ਸਮੇਂ ਦੇ ਵਿੱਚ।
ਦੇਖੋ, ਇੱਕ ਮੈਸੇਜ ਜਾਂਦਾ, ਅੱਜ ਦੀ ਡੇਟ ਵਿੱਚ ਬਹੁਤ ਸਾਰੇ ਲੋਕ ਮਦਦ ਕਰਨਾ ਚਾਹੁੰਦੇ ਔਰ ਜੋ ਤਰੀਕਾ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਲੱਭਿਆ, ਹੁਣ ਕੋਈ ਐਲੀਗੇਸ਼ਨ ਵੀ ਨਹੀਂ ਲੱਗਦਾ, ਕਿਉਂਕਿ ਦੂਜੀ ਪਾਰਟੀਆਂ ਜਦ ਇਹ ਗੱਲ ਕਹਿਣਗੀਆਂ ਨਾ ਕਿ ਦੇਖੋ ਜੀ ਉਹ ਪੈਸੇ ਵੰਡਦੇ ਪਏ ਨੇ, ਔਰ ਜਿਹੜਾ ਕੋਈ ਆਬਜੈਕਸ਼ਨ ਲਾਏਗਾ ਬਲਕਿ ਲੋਕ ਉਹਦੇ ਖਿਲਾਫ ਹੋ ਜਾਣਗੇ। ਜਦ ਲੋਕਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈਗੀ ਹੈ ਉਹਦੇ ਕਰਕੇ ਮੋਹਤਬਰ ਬੰਦਿਆਂ ਨੂੰ ਕੋਈ ਪੈਸੇ ਦਿੱਤੇ ਜਾਂਦੇ, ਹਾਂ ਅਗਰ ਉਸ ਪੈਸੇ ਦੀ ਦੁਰਵਰਤੋਂ ਹੁੰਦੀ ਹੈ ਉਹ ਵੱਖਰੀ ਗੱਲ ਹੈਗੀ ਹੈ, ਪਰ ਸੁਖਬੀਰ ਸਿੰਘ ਬਾਦਲ ਜਿਹੜੇ ਬਹੁਤ ਵੱਡੇ ਸਿਆਸੀ ਸੰਕਟ ਤੋਂ ਗੁਜ਼ਰ ਰਹੇ ਔਰ ਪੰਜਾਬ ਦੇ ਵਿੱਚ ਜੇ ਉਹਨਾਂ ਦੀ ਪੋਲੀਟੀਕਲ ਪਾਰਟੀ ਦੀ ਸਥਿਤੀ ਕਹੀਏ ਉਹ ਕਾਫੀ ਡਾਊਨ ਚੱਲ ਰਹੀ ਸੀ, ਪਰ ਸੁਖਬੀਰ ਸਿੰਘ ਬਾਦਲ ਦਾ ਲਗਾਤਾਰ ਹੜ੍ਹਾਂ ਦੇ ਹਾਲਾਤ ਦੇ ਵਿੱਚ ਖੁਦ ਜਾਣਾ ਔਰ ਲੋਕਾਂ ਦੀ ਡਾਇਰੈਕਟ ਮਦਦ ਕਰਨਾ, ਉਹ ਕਿਸੇ ਨਾ ਕਿਸੇ ਜਗ੍ਹਾ ਉਹਨਾਂ ਦੀ ਛਵੀ ਨੂੰ ਸੁਧਾਰਨ ਦਾ ਕੰਮ ਤੇ ਕਰ ਰਹੇ।
ਬਿਲਕੁਲ ਜੀ ਭਾਸਕਰ ਸਾਹਿਬ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ ਨੇ। ਆਸ ਤੇ ਉਮੀਦ ਤੇ ਦੁਆ ਤੇ ਅਰਦਾਸ ਅਸੀਂ ਵੀ ਬੈਠੇ ਕਰਦੇ ਹੈਗੇ ਆ ਕਿ ਇਸ ਵਿਪਤਾ ਦੀ ਘੜੀ ਦੇ ਵਿੱਚੋਂ ਪੰਜਾਬ ਬਾਹਰ ਆਵੇ। ਹਾਲਾਂਕਿ ਬਹੁਤ ਸਾਰੇ ਜਿਹੜੇ ਪੰਜਾਬੀ ਗਾਇਕ, ਸਿੰਗਰ ਨੇ, ਉੱਥੇ ਪਹੁੰਚ ਰਹੇ ਹੈਗੇ ਨੇ ਆਫਤ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਲਈ, ਕਿਉਂਕਿ ਉਹ ਵੀ ਭਲੀ ਭਾਂਤੀ ਭਾਸਕਰ ਸਾਹਿਬ ਜਾਣਦੇ ਨੇ ਕਿ ਇਹੀ ਲੋਕ ਨੇ ਜਿਨ੍ਹਾਂ ਨੇ ਲੱਖਾਂ ਰੁਪਏ ਦੇ ਕੇ ਸਾਡੇ ਖਾੜੇ ਲਵਾਉਣੇ ਨੇ, ਸਾਨੂੰ ਵਿਆਹਾਂ ਦੇ ਵਿੱਚ ਬੁਲਾਉਣਾ ਹੈ। ਜੇਕਰ ਅੱਜ ਉਹਨਾਂ ਦੇ ਨਾਲ ਨਾ ਖੜੇ ਤਾਂ ਫਿਰ ਇਹਨਾਂ ਲੋਕਾਂ ਨੇ ਵੀ ਸਾਨੂੰ ਮੂੰਹ ਨਹੀਂ ਲਾਉਣਾ ਹੈਗਾ। ਚੰਗੀ ਗੱਲ ਹੈਗੀ ਹੈ ਕਿ ਉੱਥੇ ਹੜ੍ਹਾਂ ਦੀ ਸਥਿਤੀ ਦੇ ਵਿੱਚ ਲੋਕਾਂ ਦੇ ਨਾਲ ਨਜ਼ਰ ਜ਼ਰੂਰ ਆ ਰਹੇ ਨੇ। ਔਰ ਦੂਜੇ ਪਾਸੇ ਗੱਲ ਕੀਤੀ ਜਾਵੇ ਦੇਸ਼ ਦੀ, ਤਾਂ ਅਮਰੀਕਾ ਦੇ ਨਾਲ ਜੋ ਸਥਿਤੀਆਂ ਬਣੀਆਂ ਹੋਈਆਂ ਨੇ ਟਰੰਪ ਸਾਹਿਬ ਦੇ ਨਾਲ ਭਾਰਤ ਸਰਕਾਰ ਦੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕੋ ਫਰੇਮ ਦੇ ਵਿੱਚ ਤਿੰਨ ਦੇਸ਼ ਨਜ਼ਰ ਆਏ ਸੀਗੇ, ਭਾਰਤ, ਰੂਸ ਤੇ ਚੀਨ। ਇਸ ਨੂੰ ਲੈ ਕੇ ਕਾਫੀ ਬਿਆਨਬਾਜ਼ੀ ਅਮਰੀਕਾ ਦੇ ਵਿੱਚ ਹੋਈ ਹੈਗੀ ਹੈ ਔਰ ਕਿਤੇ ਨਾ ਕਿਤੇ ਦੁਬਾਰਾ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਭਾਰਤ ਤੋਂ ਖਿਝੇ ਖਿਝੇ ਨਜ਼ਰ ਆ ਰਹੇ ਨੇ ਕਿ ਇਹ ਤਿੱਖੀ ਬਣਾ ਕੇ ਕਿਤੇ ਅਮਰੀਕਾ ਨੂੰ ਨੁਕਸਾਨ ਕੋਈ ਆਰਥਿਕ ਨਾ ਪਹੁੰਚਾ ਦੇਣ। ਇਸ ਦੇ ਬਾਬਤ ਕੋਈ ਖਬਰ ਨਿਕਲ ਕੇ ਸਾਹਮਣੇ ਆਈ ਹੈ ਉਸ ਤੋਂ ਬਾਅਦ ਜੋ ਟੈਰਿਫ ਲਾਇਆ ਹੋਇਆ ਭਾਸਕਰ ਸਾਹਿਬ ਇਹਨਾਂ ਨੇ?
ਵੈਸੇ ਤੇ ਟਰੰਪ ਉਹਨਾਂ ਤੋਂ ਰਿਲੇਟਡ ਕਾਫੀ ਸਾਰੀ ਖਬਰਾਂ ਆਈਆਂ, ਪਰ ਥੋੜੀ ਦੇਰ ਪਹਿਲੇ ਜਦ ਤੁਸੀਂ ਕਹਿ ਰਹੇ ਹੋ ਨਾ ਕਿ ਬਾਲੀਵੁੱਡ ਦੇ ਜਾਂ ਪਾਲੀਵੁੱਡ ਦੇ ਐਕਟਰ ਤੋਂ ਲੈ ਕੇ ਸਿੰਗਰ ਤੱਕ, ਉਹ ਜਿਸ ਤਰੀਕੇ ਨਾਲ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਨੇ, ਇਹ ਵਾਕਈ ਕਾਬਿਲੇ ਤਾਰੀਫ ਹੈ। ਹੁਣ ਇਹਨਾਂ ਦਾ ਨਾਂ ਵੀ ਨਾ ਲੈਣਾ, ਉਹ ਮੈਨੂੰ ਲੱਗਦਾ ਹੈ ਵੀ ਇਹਨਾਂ ਦੇ ਨਾਲ ਨਾਇਨਸਾਫੀ ਹੋਏਗੀ। ਹੁਣ ਅਗਰ ਅਸੀਂ ਨਾਂ ਲਈਏ ਜਿਹੜੇ ਐਕਟਰ ਕਹਿ ਲਈਏ ਬਾਲੀਵੁੱਡ ਤੋਂ, ਫਿਰ ਦੁਬਾਰਾ ਕਹੀਏ ਕਿ ਪਾਲੀਵੁੱਡ ਤੱਕ, ਤੇ ਇੱਥੇ ਸ਼ਾਹਰੁਖ ਖਾਨ, ਸੰਜੇ ਦੱਤ ਤੇ ਕਪਿਲ ਸ਼ਰਮਾ, ਸੁਨੀਲ ਸ਼ੈਟੀ, ਕਰਨ ਜੋਹਰ, ਸਿਧਾਰਥ ਮਲਹੋਤਰਾ ਤੇ ਸ਼ਿਲਪਾ ਸ਼ੈਟੀ, ਵਿੱਕੀ ਕੌਸ਼ਲ, ਇਹ ਸਾਰੇ ਨੇ ਜਿਨ੍ਹਾਂ ਨੇ ਆਪਣੇ ਮੈਸੇਜ ਭੇਜ ਕੇ ਔਰ ਇੱਥੇ ਤੱਕ ਕਿ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ, ਉਹ ਦੇਣ ਦਾ ਵੀ ਵਾਅਦਾ ਕੀਤਾ ਹੈ। ਔਰ ਜਿਹੜੇ ਗਰਾਊਂਡ ਜ਼ੀਰੋ ਦੇ ਉੱਤੇ ਖੁਦ ਜਾ ਕੇ ਮਦਦ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕਾਂ ਦੀ ਕਰ ਰਹੇ ਨੇ, ਉਹਦੇ ਵਿੱਚ ਰਣਦੀਪ ਹੁੱਡਾ, ਜਿਹੜੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖੇ ਗਏ। ਉਸ ਤੋਂ ਇਲਾਵਾ ਸੁਨੰਦਾ ਸ਼ਰਮਾ, ਅੰਮ੍ਰਿਤਸਰ ਤੇ ਗੁਰਦਾਸਪੁਰ, ਉਹਨਾਂ ਨੇ ਖੁਦ ਜਾ ਕੇ ਲੋਕਾਂ ਦੀ ਮਦਦ ਕੀਤੀ। ਸੋਨੂ ਸੂਦ, ਦਲਜੀਤ ਦੋਸਾਂਝ ਔਰ ਉਸ ਤੋਂ ਇਲਾਵਾ ਜਿਹੜੇ ਸਤਿੰਦਰ ਸਰਤਾਜ, ਉਹ ਅਜਨਾਲਾ, ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਦੇ ਵਿੱਚ ਖੁਦ ਡੂੰਘੇ ਪਾਣੀ ਦੇ ਵਿੱਚ ਵੜ ਕੇ ਲੋਕਾਂ ਦੀ ਮਦਦ ਕਰ ਰਹੇ ਸੀਗੇ। ਉਸ ਤੋਂ ਇਲਾਵਾ ਜਸਵੀਰ ਜੱਸੀ ਗੁਰਦਾਸਪੁਰ, ਉਹਨਾਂ ਦਾ ਆਪ ਦਾ ਏਰੀਆ ਹੈਗਾ, ਉੱਥੇ ਉਹ ਲੋਕਾਂ ਦੀ ਮਦਦ ਕਰ ਰਹੇ ਸੀਗੇ। ਗਿੱਪੀ ਗਰੇਵਾਲ, ਕਰਨ ਔਜਲਾ, ਰਣਜੀਤ ਬਾਵਾ, ਬੱਬੂ ਮਾਨ ਔਰ ਰੇਸ਼ਮ ਅਨਮੋਲ ਜਿਹੜੇ ਨਵੇਂ ਸਿੰਗਰ ਹੈਗੇ ਨੇ, ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਲਵ ਗਿੱਲ, ਜਸ ਬਾਜਵਾ, ਭਾਰਤੀ ਸਿੰਘ ਜਿਹੜੀ ਕਮੇਡੀਅਨ ਸੀਗੀ, ਉਹਨਾਂ ਨੇ ਵੀ ਇੱਕ ਬੜਾ ਇਮੋਸ਼ਨਲ ਜਿਹਾ ਮੈਸੇਜ ਲੋਕਾਂ ਨੂੰ ਦਿੱਤਾ ਹੈ ਇਹਨਾਂ ਹਾਲਾਤਾਂ ਦੇ ਬਾਰੇ ਚ। ਐਮੀ ਵਿਰਕ ਔਰ ਇਹ ਸਾਰੇ ਲੋਕ, ਵੈਸੇ ਇਹਦੇ ਵਿੱਚ ਪੰਮੀ ਬਾਈ ਜਾਂ ਹੋਰ ਬਹੁਤ ਸਾਰੇ ਨਾਮ ਹੈਗੇ ਨੇ, ਅਸੀਂ ਸਾਰਿਆਂ ਦੇ ਨਾਂ ਨਹੀਂ ਲਏ, ਲੇਕਿਨ ਕਾਫੀ ਸਾਰੇ ਹੈਗੇ ਨੇ ਜਿਹੜੇ ਲੋਕਾਂ ਦੀ ਮਦਦ ਦੇ ਵਿੱਚ ਅੱਗੇ ਆਏ ਨੇ। ਅਸੀਂ ਉਹਨਾਂ ਦਾ welcome ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜੋ ਵੀ ਪੰਜਾਬ ਦੇ ਨਾਲ ਖੜ ਰਿਹਾ, ਰੱਬ ਉਹਨਾਂ ਨੂੰ ਚੰਗੀ ਸਿਹਤ ਤੇ ਚੰਗੀ ਜ਼ਿੰਦਗੀ ਤੇ ਚੰਗੀ ਲਾਈਫ ਦੇ, ਇਹਦੀ ਅਸੀਂ ਕਾਮਨਾ ਵੀ ਕਰਦੇ ਹਾਂ। ਦੂਜੇ ਪਾਸੇ ਟਰੰਪ ਹੋਰਾਂ ਦੀ ਗੱਲ ਕਰੀਏ, ਇਹ ਕੱਲ੍ਹ ਪਰਸੋਂ ਟਰੰਪ ਉਹਨਾਂ ਨੇ ਕਹਿੰਦੇ ਡਿਨਰ ਰੱਖਿਆ ਸੀਗਾ। ਉਸ ਡਿਨਰ ਦੇ ਵਿੱਚ ਜਿਹੜੇ ਵੱਡੇ ਵੱਡੇ ਬੰਦੇ ਹੈਗੇ ਆ ਨਾ, ਜਿਹੜੇ ਇੰਡਸਟਰੀਲਿਸਟ, ਉਹਨਾਂ ਸਾਰਿਆਂ ਨੂੰ ਬੁਲਾਇਆ ਸੀਗਾ, ਪਰ ਉੱਥੇ ਆਇਆ ਕੌਣ ਨਹੀਂ ਜਾਂ ਬੁਲਾਇਆ ਕੌਣ ਨਹੀਂ, ਉਹ ਸੀਗਾ ਐਲਨ ਮਸਕ। ਟਿਮ ਕੁੱਕ ਤੋਂ ਇਲਾਵਾ ਜਿਹੜੇ ਫੇਸਬੁੱਕ ਦੇ ਹੈੱਡ ਨੇ, ਮਾਰਕ ਜ਼ੁਕਰਬਰਗ ਜਿਹੜੇ,
ਮਾਰਕ ਜ਼ੁਕਰਬਰਗ,
ਉਹ ਵੀ ਆਏ ਸੀਗੇ, ਉਹ ਸਾਰੇ ਆਏ ਸੀ, ਪਰ ਐਲਨ ਮਸਕ ਨਹੀਂ ਆਇਆ ਸੀ। ਪਹਿਲੇ ਇਹ ਰੋਜ਼ ਗਾਰਡਨ ਦੇ ਵਿੱਚ ਇਹ ਪ੍ਰੋਗਰਾਮ ਬਣਿਆ ਸੀਗਾ, ਬਾਅਦ ਚੋਂ ਥੋੜ੍ਹਾ ਮੌਸਮ ਮੂਸਮ ਖਰਾਬ ਕਰਕੇ ਇਹ ਵਾਈਟ ਹਾਊਸ ਦੇ ਡਾਈਨਿੰਗ ਹਾਲ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਡਿਨਰ ਦਾ, ਔਰ ਇਹਦੇ ਵਿੱਚ ਐਲਨ ਮਸਕ ਦਾ ਨਾ ਹੋਣਾ ਇਹ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਔਰ ਪਿਛਲੇ ਦਿਨਾਂ ਦੇ ਵਿੱਚ ਵਿਕਟਰੀ ਪਰੇਡ ਦੇ ਵਿੱਚ ਚਾਈਨਾ ਨੇ ਜਿਹੜਾ ਆਪਣਾ ਅਸਲਾ ਦਿਖਾਇਆ ਨਾ, ਔਰ ਵਾਕਈ ਅਮਨ ਜੀ, ਉਹ ਅਸਲੇ ਨੂੰ ਦੇਖ ਕੇ ਤੁਹਾਨੂੰ ਹੈਰਾਨੀ ਹੁੰਦੀ ਹੈ, ਐਦਾਂ ਦੇ ਹਥਿਆਰ ਤੇ ਕਦੀ ਦੇਖੇ ਹੀ ਨਹੀਂ। ਔਰ ਉਹ ਹਥਿਆਰ ਜਿਹੜੇ ਅਮਰੀਕਾ ਕੋਲ ਵੀ ਨਹੀਂ ਹੈਗੇ, ਉਹ ਚਾਈਨਾ ਨੇ ਡਿਸਪਲੇ ਤੇ ਲਾਇਆ ਹੋਇਆ ਸੀ। ਜਿਹੜੇ 600 ਜਿਹੜੇ ਪਰਮਾਣੂ ਬੰਬ ਹਜੇ ਫਿਲਹਾਲ ਚਾਈਨਾ ਕੋਲ ਹੈਗੇ ਆ, ਉਹਨਾਂ ਨੇ ਇਹ ਕਿਹਾ ਕਿ 2030 ਤੱਕ ਉਹ 1000 ਹੋਰ ਪਰਮਾਣੂ ਹਥਿਆਰ ਆਪਣੇ ਐਸੇ ਯੁੱਧ ਬੇੜੇ ਦੇ ਵਿੱਚ ਸ਼ਾਮਲ ਕਰਨਗੇ। ਉਹ ਭੇੜੀਏ, ਉਹ ਰੋਬੋਟ ਔਰ ਬਿਨਾਂ ਪਾਇਲਟ ਤੋਂ ਚੱਲਣ ਵਾਲੇ ਜਹਾਜ਼, ਐਦਾਂ ਦਾ ਕੁਝ ਬਹੁਤ ਕੁਝ ਦਿਖਾਇਆ, ਜਿਹਦੇ ਕਰਕੇ ਟਰੰਪ ਉਹਨਾਂ ਨੂੰ ਇਹ ਗੱਲ ਕਹਿਣੀ ਪਈ ਕਿ ਚਾਈਨਾ ਸਾਡੇ ਖਿਲਾਫ ਇੱਕ ਸਾਜ਼ਿਸ਼ ਰਚ ਰਿਹਾ ਹੈ ਰੂਸ ਤੇ ਇੰਡੀਆ ਦੇ ਨਾਲ ਮਿਲ ਕੇ। ਹੁਣ ਇਹ ਦੋਸਤੀ ਕਿਸੇ ਨਾ ਕਿਸੇ ਜਗ੍ਹਾ ਟਰੰਪ ਉਹਨਾਂ ਦੀ ਅੱਖਾਂ ਦੇ ਵਿੱਚ ਖਟਕ ਰਹੀ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਭਾਰਤ ਦੇ ਉੱਤੇ ਜਿਹੜਾ 50% ਟੈਰਿਫ ਲਾਇਆ ਹੈ, ਉਹਦੇ ਵਿੱਚੋਂ 25% ਇਸ ਕਰਕੇ ਹੈਗਾ ਕਿ ਇਹ ਰੂਸ ਤੋਂ ਤੇਲ ਖਰੀਦ ਰਹੇ ਨੇ ਔਰ ਰੂਸ ਦੇ ਖਿਲਾਫ ਐਕਸ਼ਨ ਲੈਣ ਦਾ ਭਾਰਤ ਨੂੰ ਇਹ ਸਜ਼ਾ ਦਿੱਤੀ ਗਈ ਹੈ। ਦੂਜੇ ਪਾਸੇ ਰੂਸ ਨੇ ਵੀ ਭਾਰਤ ਦੇ ਔਰ ਚੀਨ ਦੇ ਹੱਕ ਦੇ ਵਿੱਚ ਅਮਰੀਕਾ ਨੂੰ ਇੱਕ ਮੈਸੇਜ ਭੇਜਿਆ ਵੀ ਇਹਨਾਂ ਨਾਲ ਅਗਰ ਤੁਸੀਂ ਕਿਸੇ ਵੀ ਤਰੀਕੇ ਦਾ ਗਲਤ ਵਿਵਹਾਰ ਕਰੋਗੇ ਤੇ ਅਸੀਂ ਸਾਰੇ ਇਕੱਠੇ ਹਾਂ। ਇੱਕ ਨਵੇਂ ਸਮੀਕਰਨ ਪੂਰੇ ਵਰਲਡ ਲੈਵਲ ਤੇ ਬਣ ਕੇ ਆ ਰਹੇ ਨੇ। ਦੂਜੇ ਪਾਸੇ ਯੂਕਰੇਨ ਨੂੰ ਵੀ ਰਸ਼ੀਆ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੇ ਟੇਬਲ ਤੇ ਗੱਲ ਕਰਕੇ ਗੱਲ ਨਹੀਂ ਬਣਦੀ ਨਾ, ਤੇ ਅਸੀਂ ਫੇਰ ਆਪਣੇ ਤਰੀਕੇ ਨਾਲ ਹੀ ਤੁਹਾਨੂੰ ਸੀਜ਼ਫਾਇਰ ਵਾਸਤੇ ਮਜਬੂਰ ਕਰ ਦਾਂਗੇ ਔਰ ਇਸ ਯੁੱਧ ਦੇ ਮਸਲੇ ਦਾ ਹੱਲ ਕੱਢਾਂਗੇ।
ਜੀ ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ ਨੇ ਔਰ ਦੁਬਾਰਾ ਤੋਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਉਹਨਾਂ ਵੀਰਾਂ NRI ਭੈਣ ਭਰਾਵਾਂ ਨੂੰ ਕਿ ਇਸ ਸਮੇਂ ਤੁਹਾਡੀ ਲੋੜ ਹੈਗੀ ਆ ਪੰਜਾਬ ਨੂੰ। ਪੰਜਾਬ ਦੀ ਤੁਸੀਂ ਬਾਂਹ ਵੀ ਫੜੀ ਹੋਈ ਹੈ ਆਲਰੇਡੀ, ਬਹੁਤ ਸਾਰੇ ਸਾਡੇ NRI ਭੈਣ ਭਰਾ ਮਦਦ ਕਰ ਰਹੇ ਨੇ, ਪਰ ਜਦੋਂ ਕਿਤੇ ਪਾਣੀ ਥੰਮਣਾ ਹੈਗਾ, ਜਦੋਂ ਕਿਤੇ ਮੁੜ ਵਸੇਬੇ ਦੀ ਗੱਲ ਹੋਣੀ ਹੈ, ਤਾਂ ਉਦੋਂ ਤੁਹਾਡੀ ਜ਼ਿਆਦਾ ਜ਼ਰੂਰਤ ਪੈਣੀ ਹੈ, ਕਿਉਂਕਿ ਡੀਜ਼ਲ ਦੀ ਲੋੜ ਪੈਣੀ ਹੈ ਔਰ ਜਿਹੜੀ ਜ਼ਮੀਨ ਹੈਗੀ ਆ ਉਹ ਕਿਸੇ ਜਗ੍ਹਾ ਤੋਂ ਉੱਪਰ ਚਲ ਜਾਣੀ ਹੈ, ਕਿਸੇ ਜਗ੍ਹਾ ਤੋਂ ਨੀਵੀਂ ਪੈ ਜਾਣੀ ਹੈ। ਉਹਨੂੰ ਪੱਧਰੀ ਕਰਨ ਦੇ ਵਿੱਚ ਮਦਦ ਕਰਨ ਦੀ ਤੁਹਾਡੀ ਲੋੜ ਜ਼ਰੂਰ ਪੈਣੀ ਹੈ, ਮੁੜ ਵਸੇਬੇ ਦੀ ਜਦੋਂ ਗੱਲਾਂ ਹੋਣੀਆਂ ਨੇ। ਇਸ ਕਰਕੇ ਵੱਧ ਚੜ੍ਹ ਕੇ ਸਹਿਯੋਗ ਪੰਜਾਬ ਦਾ ਜ਼ਰੂਰ ਦਿਓ ਔਰ ਜਿੰਨੇ ਵੀ ਆਲਰੇਡੀ ਸਹਿਯੋਗ ਕਰ ਰਹੇ ਹੈਗੇ ਨੇ, ਅਸੀਂ Prime Punjab TV ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਭਾਸਕਰ ਸਾਹਿਬ, ਦੋ ਸ਼ਬਦ, ਫਿਰ ਆਪਾਂ ਸਮਾਪਤੀ ਕਰੀਏ ਜੀ।
ਜੀ ਬਿਲਕੁਲ, ਤੁਸੀਂ ਬਿਲਕੁਲ ਠੀਕ ਕਿਹਾ ਕਿ ਜਿਹੜੇ ਵੀ ਲੋਕ ਇਸ ਤਰੀਕੇ ਨਾਲ ਮਦਦ ਕਰ ਰਹੇ ਹੈ, ਮੇਰੇ ਨੂੰ ਬਹੁਤ ਸਾਰੇ NRI ਵੀਰਾਂ ਦੇ ਫੋਨ ਵੀ ਆਏ ਨੇ, ਕੋਈ 20 ਤੋਂ 25 ਲੱਖ ਦੀ ਮਦਦ ਕਰਨਾ ਚਾਹੁੰਦੇ ਨੇ, ਕਈ ਕਿੰਨੇ ਦੀ ਮਦਦ ਕਰਨਾ ਚਾਹੁੰਦੇ ਨੇ, ਪਰ ਉਹ ਸਰਕਾਰ ਨੂੰ ਇਹ ਪੈਸਾ ਦੇਣਾ ਨਹੀਂ, ਜਿਹਦਾ ਜ਼ਿਕਰ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਕੀਤਾ ਸੀਗਾ। ਪਰ ਐਦਾਂ ਦੀ ਬਹੁਤ ਸਾਰੀ ਸੰਸਥਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਤੇ ਉਹਨਾਂ ਨੂੰ ਅਗਰ ਤੁਸੀਂ ਕਿਸੇ ਵੀ ਤਰੀਕੇ ਦਾ ਯੋਗਦਾਨ ਦੇਣਾ ਚਾਹੁੰਦੇ ਹੋ, ਈਵਨ ਵਾਰਿਸ ਪੰਜਾਬ ਦੇ ਜਿਹੜੇ ਅੰਮ੍ਰਿਤਪਾਲ ਅੰਦਰ ਨੇ, ਉਹਨਾਂ ਦੀ ਆਰਗੇਨਾਈਜੇਸ਼ਨ ਔਰ ਯੂਥ ਵਿੰਗ, ਮੈਂ ਕੱਲ੍ਹ ਦੇਖ ਕੇ ਹੈਰਾਨ ਹੋ ਗਿਆ ਕਿ 300-400 ਟਰਾਲੀ ਰਾਹਤ ਸਮੱਗਰੀ ਦੀ ਐਦਾਂ ਜਿੱਦਾਂ ਫੌਜਾਂ ਚੱਲਦੀ ਹੈ ਨਾ, ਉੱਦਾਂ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾ ਰਹੀ ਸੀਗੀ। ਸਾਰੇ ਲੋਕ, ਜਿਹੜੇ ਪੋਲੀਟੀਸ਼ੀਅਨ, ਜਿਹੜੇ ਸਮਾਜ ਸੇਵੀ ਇਸ ਹਾਲਾਤ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਹਨ, ਉਹਨਾਂ ਨੂੰ ਅਸੀਂ ਸੈਲਿਊਟ ਵੀ ਕਰਦੇ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਭਾਸਕਰ ਸਾਹਿਬ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ ਤੇ ਦਰਸ਼ਕਾਂ ਦਾ ਵੀ ਧੰਨਵਾਦ ਜੋ ਸਾਡੇ ਇਸ ਲਾਈਵ ਦੇ ਨਾਲ ਜੁੜੇ ਨੇ। ਦਰਸ਼ਕੋ, ਕੋਈ ਵੀ ਤੁਹਾਡੀ ਟਿੱਪਣੀ ਹੋਵੇ ਤਾਂ ਸ਼ੁੱਧ ਭਾਸ਼ਾ ਦੇ ਵਿੱਚ ਸਾਡੇ ਤੱਕ ਪਹੁੰਚਾਇਓ, ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ। ਸਰ, ਬਹੁਤ ਬਹੁਤ thank you ਜੀ, ਧੰਨਵਾਦ।
ਧੰਨਵਾਦ ਅਮਨ ਜੀ।